ਸਤਿਨਾਮ ਸ੍ਰੀ ਵਾਹਿਗੁਰੂ ਜੀ। ਆਓ ਗੁਰੂ ਪਿਆਰੀ ਸੰਗਤ ਜੀ, ਸੁਣਦੇ ਹਾਂ ਸਾਖੀ ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਨੇ ਗੁਰੂ ਨਾਨਕ ਜੀ ਦੇ ਨਾਨਕ ਮਤੇ ਜਾਣ ਦੀ ਤਿਆਰੀ ਕਰਨੀ। ਸਤਿਗੁਰੂ ਜੀ ਦਾ ਇੱਕ ਸਿੱਖ ਤੀਰਥ ਇਸ਼ਨਾਨ ਅਤੇ ਦਰਸ਼ਨ ਕਰਦਾ ਹੋਇਆ ਨਾਨਕ ਮਤੇ ਪਹੁੰਚਿਆ ਤਾਂ ਉਸਨੇ ਵੇਖਿਆ ਕਿ ਇੱਥੇ ਗੋਰਖ ਮਤੇ ਦੇ ਸਾਧੂਆਂ ਨੇ ਵਾਸਾ ਕੀਤਾ ਹੋਇਆ ਹੈ, ਜੋ ਗੁਰੂ ਅਸਥਾਨ ਦੀ ਬਹੁਤ ਬੇਅਦਬੀ ਕਰ ਰਹੇ ਹਨ। ਉਹ ਸਿੱਖ ਗੁਰ ਅਸਥਾਨ ਦੀ ਸੇਵਾ ਕਰਨ ਲੱਗ ਪਿਆ। ਰਾਤ ਨੂੰ ਦੀਵਾ ਜਗਾਉਂਦਾ ਅਤੇ ਅੰਮ੍ਰਿਤ ਵੇਲੇ ਗੁਰੂ ਅਸਥਾਨ ਨੂੰ ਇਸ਼ਨਾਨ ਕਰਾਉਂਦਾ, ਝਾੜੂ ਦਿੰਦਾ ਅਤੇ ਲੇਪਨ ਫੇਰਦਾ, ਪੁਸ਼ਪ ਧੂਪ ਆਦਿ ਦੀ ਬੜੇ ਪ੍ਰੇਮ ਨਾਲ ਸੇਵਾ ਕਰਦਾ ਅਤੇ ਚਿੱਤ ਵਿੱਚ ਹਰ ਸਮੇਂ ਸ੍ਰੀ ਗੁਰੂ ਹਰਿਗੋਬਿੰਦ ਜੀ ਨੂੰ ਸਿਮਰਦਾ ਰਹਿੰਦਾ। ਉੱਥੇ ਜਿਹੜੇ ਕੁਝ ਸਿੱਧ ਰਹਿੰਦੇ ਸਨ, ਉਹ ਇਸ ਸਿੱਖ ਦੀਆਂ ਇਹ ਗੱਲਾਂ ਵੇਖ ਕੇ ਇਸ ਨਾਲ ਬੜੀ ਈਰਖਾ ਕਰਦੇ ਅਤੇ ਝਗੜਾ ਕਰਦੇ ਸਨ ਕਿ ਇੱਥੋਂ ਨਿਕਲ ਜਾਵੇ। ਪਰ ਗੁਰੂ ਕਾ ਸਿੱਖ ਅਸਥਾਨ ਦੀ ਸੇਵਾ ਛੱਡ ਕੇ ਜਾਣਾ ਨਹੀਂ ਸੀ ਚਾਹੁੰਦਾ। ਜਦ ਸਿੱਧਾਂ ਨੇ ਸਿੱਖ ਨੂੰ ਬਹੁਤ ਤੰਗ ਕੀਤਾ ਤਾਂ ਉਸ ਨੇ ਇੱਕ ਮਨ ਹੋ ਕੇ ਅਰਾਧਨਾ ਕੀਤੀ ਕਿ ਸੱਚੇ ਪਾਤਸ਼ਾਹ, ਇਸ ਸਮੇਂ ਜੇਕਰ ਆਪ ਇੱਥੇ ਪਹੁੰਚ ਕੇ ਮੇਰੀ ਸਹਾਇਤਾ ਨਹੀਂ ਕਰੋਗੇ ਤਾਂ ਸਤਿਗੁਰ ਨਾਨਕ ਸਾਹਿਬ ਦੀ ਯਾਦਗਾਰ ਕਾਇਮ ਨਹੀਂ ਰਹਿ ਸਕੇਗੀ। ਕਿਰਪਾ ਕਰਕੇ ਛੇਤੀ ਦਰਸ਼ਨ ਦਿਓ। ਗੁਰੂ ਜੀ ਦੀਵਾਨ ਲਗਾ ਕੇ ਕਾਲ ਬੁੰਗੇ ਬੈਠੇ ਹੋਏ ਸਨ ਕਿ ਸਿੱਖ ਦੀ ਅਰਦਾਸ ਆਪ ਜੀ ਨੂੰ ਅੰਤਰਗਤ ਪਹੁੰਚੀ। ਆਪ ਜੀ ਨੇ ਉਸ ਸਮੇਂ ਹੀ ਬਾਬਾ ਬੁੱਢਾ ਜੀ ਨੂੰ ਕਿਹਾ ਕਿ ਅਸੀਂ ਨਾਨਕ ਮਤੇ ਜਾ ਰਹੇ ਹਾਂ, ਉੱਥੇ ਸਾਡੇ ਸਿੱਖ ਨੂੰ ਸਿੱਧਾਂ ਨੇ ਬਹੁਤ ਦੁਖੀ ਕੀਤਾ ਹੋਇਆ ਹੈ। ਸਿੱਖ ਨੇ ਦੁਖੀ ਹੋ ਕੇ ਸਾਡੇ ਅੱਗੇ ਅਰਦਾਸ ਕੀਤੀ ਹੈ, ਜੇਕਰ ਅਸੀਂ ਨਾ ਗਏ ਤਾਂ ਸਿੱਧ ਲੋਕ ਗੁਰੂ ਅਸਥਾਨ ਦੀਆਂ ਯਾਦਗਾਰਾਂ ਪਿੱਪਲ ਅਤੇ ਮਿੱਠਾ ਰੀਠਾ ਮਿਟਾ ਦੇਣਗੇ। ਗੁਰੂ ਜੀ ਨੇ ਕਿਹਾ, ਨਾਨਕ ਮਤੇ ਅਸੀਂ ਛੇਤੀ ਹੀ ਜਾਣਾ ਚਾਹੁੰਦੇ ਹਾਂ, ਪਰ ਉਧਰ ਡਰੌਲੀ ਭਾਈ ਸਾਈਂ ਦਾਸ ਸਾਡਾ ਸਾਂਢੂ ਨਵਾਂ ਮਕਾਨ ਤਿਆਰ ਕਰਕੇ ਸਾਨੂੰ ਉਡੀਕ ਰਿਹਾ ਹੈ, ਕਿਉਂਕਿ ਉਹ ਉਸ ਵਿੱਚ ਪਹਿਲਾਂ ਸਾਡਾ ਪ੍ਰਵੇਸ਼ ਕਰਕੇ ਫਿਰ ਆਪਣੇ ਵਰਤਨ ਵਿੱਚ ਲਿਆਉਣਾ ਚਾਹੁੰਦਾ ਹੈ। ਇਸ ਕਰਕੇ ਮਾਤਾ ਗੰਗਾ ਜੀ ਅਤੇ ਦੋਵੇਂ ਮਹਿਲ ਦਮੋਦਰੀ ਜੀ ਅਤੇ ਨਾਨਕੀ ਜੀ ਨੂੰ ਗੁਰੂ ਜੀ ਨੇ ਰਥਾਂ ਤੇ ਡੋਲਿਆਂ ਵਿੱਚ ਬਿਠਾ ਕੇ ਕੁਝ ਸਿੱਖ ਸੇਵਕਾਂ ਨਾਲ ਡਰੌਲੀ ਭਾਈ ਸਾਈਂ ਦਾਸ ਪਾਸ ਅਤੇ ਬੀਬੀ ਰਾਮੋ ਮਾਤਾ ਦਮੋਦਰੀ ਜੀ ਦੀ ਭੈਣ ਪਾਸ ਭੇਜ ਦਿੱਤਾ।
ਉਪਰੰਤ ਘੋੜੇ, ਯੋਧੇ ਅਤੇ ਸ਼ਸਤਰ ਆਦਿ ਸਮਾਨ ਗੁਰੂ ਜੀ ਨੇ ਕਰਤਾਰਪੁਰ ਭੇਜ ਕੇ ਬਾਬਾ ਬੁੱਢਾ ਜੀ ਨੂੰ ਕੁਝ ਸੇਵਕਾਂ ਨਾਲ ਅੰਮ੍ਰਿਤਸਰ ਰਹਿਣ ਦੀ ਆਗਿਆ ਕਰਕੇ ਆਪ ਗੁਰੂ ਜੀ 20-25 ਯੋਧੇ ਆਪਣੇ ਨਾਲ ਲੈ ਕੇ ਨਾਨਕ ਮਤੇ ਨੂੰ ਚੱਲ ਪਏ। ਸਰਸਰੀ ਲੰਘ ਕੇ ਫਿਰ ਜਮਨਾ ਨੂੰ ਪਾਰ ਕਰਕੇ ਗੁਰੂ ਜੀ ਗੜ੍ਹ ਸ਼ੰਕਰ, ਗੜ੍ਹ ਗੰਗਾ ਦੇ ਰਸਤੇ ਚੱਲ ਪਏ। ਰਸਤੇ ਵਿੱਚ ਜਿੱਥੇ ਕਿਸੇ ਸਿੱਖਾਂ ਨੂੰ ਪਤਾ ਲੱਗਦਾ ਕਿ ਗੁਰੂ ਜੀ ਇੱਧਰ ਆਏ ਹਨ, ਤਾਂ ਸਭ ਅਨੇਕ ਪ੍ਰਕਾਰ ਦੀਆਂ ਭੇਟਾਂ, ਦੁੱਧ, ਦਹੀਂ ਆਦਿਕ ਲੈ ਕੇ ਆਪ ਜੀ ਦੇ ਦਰਸ਼ਨ ਕਰਨ ਆਉਂਦੇ ਅਤੇ ਦਰਸ਼ਨ ਕਰਕੇ ਨਿਹਾਲ ਹੁੰਦੇ। ਗੁਰੂ ਜੀ ਗੜ੍ਹ ਗੰਗਾ ਪਹੁੰਚ ਗਏ। ਇੱਥੇ ਇੱਕ ਦਿਨ ਰਾਤ ਵਿਸ਼ਰਾਮ ਕਰਕੇ ਗੁਰੂ ਜੀ ਨੇ ਇਸ਼ਨਾਨ ਦਾਨ ਕੀਤਾ ਅਤੇ ਫਿਰ ਅੱਗੇ ਚੱਲ ਕੇ ਨਾਨਕ ਮਤੇ ਪਹੁੰਚ ਗਏ। ਜਦ ਗੁਰੂ ਜੀ ਨੇ ਇੱਥੇ ਡੇਰਾ ਲਾ ਦਿੱਤਾ ਤਾਂ ਆਪ ਜੀ ਦੇ ਸਿੱਖਾਂ ਨੂੰ ਵੇਖ ਕੇ ਇੱਕ ਕੰਨ ਪਾਟੇ ਜੋਗੀ ਨੇ ਪੁੱਛਿਆ ਕਿ ਇੱਥੇ ਕੌਣ ਸਰਦਾਰ ਆਇਆ ਹੈ ਜਿਸ ਨਾਲ ਇਹ ਯੋਧਿਆਂ ਦੀ ਸੈਨਾ ਹੈ? ਸਿੱਖ ਨੇ ਕਿਹਾ, ਇਹ ਸ੍ਰੀ ਗੁਰੂ ਹਰਿਗੋਬਿੰਦ ਜੀ ਸੱਚੇ ਪਾਤਸ਼ਾਹ ਹਨ। ਇਹ ਗੱਲ ਸੁਣ ਕੇ ਕੰਨ ਪਾਟੇ ਉੱਥੋਂ ਡਰਦੇ ਹੀ ਭੱਜ ਗਏ ਕਿ ਕਿਤੇ ਸਾਨੂੰ ਹੀ ਫੜ ਕੇ ਬੰਨ੍ਹ ਨਾ ਲੈਣ। ਜਦੋਂ ਤੋਂ ਜੋਗੀਆਂ ਨੇ ਗੁਰੂ ਜੀ ਦਾ ਯਾਦਗਾਰੀ ਪਿੱਪਲ ਸਾੜ ਕੇ ਭਾਈ ਅਲਮਸਤ ਨੂੰ ਦੁਖੀ ਕੀਤਾ ਹੋਇਆ ਸੀ, ਇਹ ਤਦੋਂ ਤੋਂ ਹੀ ਇੱਕ ਕੁਟੀਆ ਵਿੱਚ ਬੈਠ ਕੇ ਗੁਰੂ ਗੁਰੂ ਜਪਦਾ ਤੇ ਅਰਾਧਨਾ ਕਰਦਾ ਰਹਿੰਦਾ ਸੀ। ਜਦ ਉਸਨੇ ਅਚਾਨਕ ਘੋੜਿਆਂ ਦੇ ਹਿਣਕਣ ਦੀ ਆਵਾਜ਼ ਸੁਣੀ ਤਾਂ ਉਸਨੇ ਬਾਹਰ ਨਿਕਲ ਕੇ ਪੰਜਾਬੀ ਸੂਰਬੀਰ ਸਿੱਖ ਵੇਖੇ। ਤਦ ਉਸਨੇ ਇੱਕ ਸਿੱਖ ਨੂੰ ਪੁੱਛਿਆ ਕਿ ਇਹ ਡੇਰਾ ਕਿਸ ਦਾ ਹੈ? ਸਿੱਖ ਨੇ ਕਿਹਾ, ਇਹ ਸਤਿਗੁਰੂ ਹਰਿਗੋਬਿੰਦ ਜੀ ਦਾ ਡੇਰਾ ਹੈ, ਜੋ ਅੰਮ੍ਰਿਤਸਰ ਤੋਂ ਆਏ ਹਨ। ਇਹ ਗੱਲ ਸੁਣ ਕੇ ਭਾਈ ਅਲਮਸਤ ਬਹੁਤ ਹੀ ਪ੍ਰਸੰਨ ਹੋਇਆ। ਉਹ ਝਟਪਟ ਉਤਾਵਲਾ ਹੋ ਕੇ ਗੁਰੂ ਜੀ ਪਾਸ ਗਿਆ, ਚਰਨਾਂ ਤੇ ਸੀਸ ਰੱਖ ਕੇ ਮੱਥਾ ਟੇਕਿਆ ਅਤੇ ਖੜ੍ਹੇ ਹੋ ਕੇ ਹੱਥ ਜੋੜ ਕੇ ਕਿਹਾ, ਸੱਚੇ ਪਾਤਸ਼ਾਹ, ਆਪ ਜੀ ਧੰਨ ਹੋ, ਆਪ ਘਟ ਘਟ ਦੀ ਜਾਣਨਹਾਰ ਹੋ, ਮੇਰੀ ਆਸ ਪੂਰੀ ਕਰਨ ਵਾਸਤੇ ਆਏ ਹੋ, ਆਪ ਧੰਨ ਹੋ। ਭਾਈ ਅਲਮਸਤ ਦੀ ਸ਼ਰਧਾ ਅਤੇ ਪ੍ਰੇਮ ਉੱਤੇ ਗੁਰੂ ਜੀ ਬਹੁਤ ਪ੍ਰਸੰਨ ਹੋਏ।
ਅਤੇ ਜੋਗੀਆਂ ਪਾਸੋਂ ਪਿੱਪਲ ਦੇ ਸਾੜੇ ਜਾਣ ਦੀ ਸਾਰੀ ਗੱਲ ਸੁਣ ਕੇ ਉਸ ਨੂੰ ਧੀਰਜ ਦਿੱਤੀ। ਜਦ 6 ਘੜੀ ਦਿਨ ਰਹਿ ਗਿਆ ਤਾਂ ਗੁਰੂ ਜੀ ਨੇ ਇਸ਼ਨਾਨ ਪਾਣੀ ਕਰਕੇ ਬਸਤਰ ਸ਼ਸਤਰ ਸਜਾਏ ਅਤੇ ਗੁਰੂ ਨਾਨਕ ਜੀ ਦੇ ਸਥਾਨ ਤੇ ਦਰਸ਼ਨ ਕਰਨ ਵਾਸਤੇ ਗਏ। ਪਿੱਪਲ ਪਾਸ ਬੈਠ ਕੇ ਦੀਵਾਨ ਸਜਾ ਕੇ ਸੋਧਰ ਦੀ ਚੌਂਕੀ ਪੜ੍ਹ ਕੇ ਅਰਦਾਸ ਕੀਤੀ ਅਤੇ ਗੁਰੂ ਜੀ ਨੂੰ ਨਮਸਕਾਰ ਕੀਤੀ। ਉਪਰੰਤ ਗੁਰੂ ਜੀ ਨੇ ਨਿਰਮਲ ਜਲ ਮੰਗਵਾ ਕੇ ਉਸ ਵਿੱਚ ਕੇਸਰ ਅਤੇ ਚੰਦਨ ਘਿਸਾ ਕੇ ਮਿਲਾਇਆ ਅਤੇ ਸਤਿਨਾਮ ਆਖ ਕੇ ਆਪਣੇ ਹੱਥਾਂ ਨਾਲ ਉਸ ਸੜੇ ਹੋਏ ਪਿੱਪਲ ਉੱਤੇ ਛਿੜਕਿਆ। ਪਿੱਪਲ ਵਿੱਚੋਂ ਉਸੇ ਸਮੇਂ ਹੀ ਹਰੇ ਪੱਤੇ ਤੇ ਸ਼ਾਖਾ ਪੁੰਗਰ ਪਈਆਂ। ਤਦ ਸਭ ਨੇ ਗੁਰੂ ਜੀ ਦੀ ਜੈ ਜੈਕਾਰ ਕੀਤੀ ਅਤੇ ਖੁਸ਼ੀਆਂ ਮਨਾਈਆਂ। ਇਸ ਪਿੱਪਲ ਦੇ ਪੱਤਿਆਂ ਉੱਤੇ ਅੱਜ ਤੱਕ ਪੀਲੇ ਨਿਸ਼ਾਨ ਕੇਸਰ ਦੇ ਅਤੇ ਚਿੱਟੇ ਚੰਦਨ ਦੇ ਪ੍ਰਤੱਖ ਪ੍ਰਗਟ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।